ਕੀ ਹਾਲ ਆ ਭਾਈ ਠੀਕ ਹੋ ਸਾਰੇ ਭਾਈ ਜਸ ਕੀ ਹਾਲ ਆ ਜੀ ਸਾਰੇ ਕਿਉਂ ਇਹ ਅੱਗੇ ਕੀ ਹਾਲ ਹੈ ਅੱਜਿਆ ਭਾਈ ਕੀ ਹੈ ਬੈਠੀ ਅਸੀਂ ਲੱਗਦਾ ਪੰਜਾਬ ਨੂੰ ਮਾਰ ਦੇਣਗੇ ਮੈਂ ਤਾਂ ਬਾਤ ਨਹੀਂ ਆ ਸ਼ਾਹ ਚਾ ਇਹ ਤਾਂ ਬਾਤ ਨਹੀਂ ਬੰਦ ਆ ਇਹ ਭੰਦੀ ਪ੍ਰਚਾਰ ਕਰਦੇ ਆ ਜੀ ਜਿੰਦੇ ਆਏ ਹੋਵੇ ਪੁਰਾਣਾ ਹੋਵੇ ਆ ਦੇਖੋ ਆਸਲ ਚ ਪੰਜਾਬ ਇਹ ਹੈ ਸਹੀ ਗੱਲ ਹੈ ਜੀ ਸਾਡਾ ਜਿਹੜਾ ਅਸਲੀ ਪੰਜਾਬ ਹੈ ਜੀ ਉਹਦਿਆਂ ਦਾ ਜੋ ਅਸੀਂ ਦੇਖਣਾ ਚਾਹੁੰਦੇ ਆਂ ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ हट ਕੇ ਇਹਨੂੰ ਦੇਖਣਾ ਚਾਹੀਦਾ ਇਹਨੂੰ ਮੀਡੀਆ ਜੋ ਪੰਜਾਬ ਦਾ ਬਹੁਤ ਫਿਰਤ ਮੀਡੀਆ ਜਿਹੜਾ ਚੰਗਾ ਪੀਡੀਆ ਉਹ ਕਵਰ ਵੀ ਕਰਦਾ ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ ਚ ਪਈਏ ਵੀ ਸੂਨੀਆਂ ਨੇ ਜਿਹੜੀਆਂ ਉਹ ਨਾਣਾ ਚ ਰਹਿ ਗਈਆਂ ਫਲਾਣਾ ਰਹਿ ਗਈਆਂ ਅਸਲ ਚ ਨੌਜਵਾਨੀ ਇਹ ਆ ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਪਣਦੀ ਹੈ ਇਹਨਾਂ ਨੂੰ ਆਪਾਂ ਸਲਾਈਏ ਤਾਂ ਜੋ ਇਹਨਾਂ ਨੂੰ ਦੇਖ ਕੇ ਮੈਂ ਤਾਂ ਹੁਣ ਘੰਟਾ ਕੋ ਹੋਇਆ ਆਇਆ ਆ ਅੱਛਾ ਉਹ ਮੈਂ ਆਇਆ ਹੀ ਹਾਲੇ ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ ਆਪਣੇ ਬੰਦੇ ਤਰਪਾਲਾਂ ਲੈ ਕੇ ਟਰੱਕ ਲੈ ਕੇ ਪਹੁੰਚ ਰਹੇ ਆ ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਹੈ ਉਹਦੇ ਅੱਗੇ ਜੋਰ ਨਹੀਂ ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ ਜਿਹੜਾ ਬਾਈ ਜੱਸ ਇਹ ਕੁਦਰਤੀ ਹੜ ਨਹੀਂ ਹੈਗੇ ਸਾਸੀ ਹੜ ਆ ਇਹ ਪੰਜਾਬ ਨੂੰ ਮਾਰਨ ਵਾਲੇ ਹੜ ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ ਤੁਸੀਂ ਆ ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ ਸੜਕਾਂ ਵੀ ਮੁੜ ਜਾਂਦੇ ਆ ਪਿੱਛੇ ਹਾਈਵੇ ਤੋਂ ਮੁੜ ਗਏ ਅਸੀਂ ਜਿੱਥੋਂ ਤੱਕ ਜਾ ਕੇ ਆ ਜਿੱਤੂਆ ਰਾਵੀ ਉੱਥੋਂ ਤੱਕ ਕੋਈ ਪਹੁੰਚਦਾ ਨਹੀਂ ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਜਦੋਂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ ਇਹਨਾਂ ਦੇ ਭਾਈ 800 ਫੁੱਟ ਫਰੇਤੀਆਂ ਚੜ ਗਈਆਂ ਹਾਂ ਹਾਂ ਬਿਲਕੁਲ ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਭਾਈ ਲੋਕ ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜੇ ਇੱਧਰ ਆ ਜਾ ਕਿਤੇ ਵੀ ਕੋਈ ਸੰਸਾਵਾਂ ਨੇ ਚਾਹੇ 100-100 ਰੁਪਿਆ ਵੀ ਆਪਾਂ ਜੇਲ੍ਹ ਚੋਂ ਪਾ ਗਏ ਯਾਰ ਇਹਨਾਂ ਦੀ ਉਦੋਂ ਬਾਹ ਫਾੜਨ ਦੀ ਲੋੜ ਆ ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ ਹਾਂ ਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ ਵੀਰ ਜੀ ਇੱਕ ਗੱਲ ਹੋਰ ਇਹ ਇਹ ਸਾਨੂੰ ਹੜਾਚੋਲ ਜਾ ਕੇ ਤੇ ਉਹ ਮਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ ਇਹ ਉਹ ਜ਼ਮੀਨਾਂ ਦੱਬੜ ਨੂੰ ਫਿਰਦੇ ਆ ਵੀ ਸ਼ਾਇਦ ਮੱਝ ਇੱਧਰ ਉਲਝ ਆਇਆ ਪਰ ਇਹਨਾਂ ਨੂੰ ਸਾਰਾ ਪੰਜਾਬ ਹੀ ਆਪਰੇ ਇਧਰ ਨਾਲ ਤੇ ਪਏ ਆ ਆਓ ਜੀ ਦੋ ਚਾਰ ਦੇਣਿਆ ਸਾਡੇ ਪੈਰ ਲੱਗ ਲਾਂ ਦੋ ਅਹੀਂ ਜੜ ਕੇ ਜਾਵਾਂਗੇ ਮਹਾਲੀ ਵਾਲਿਆਂ ਨੂੰ ਕਹਿੰਦਾ ਫਿਰ ਨੂੰ 4 ਦਿਨ ਕੱਢੋ ਐਵੇਂ ਨਾ ਕਦੇ ਮਤੇ ਪਾ ਕੇ ਦੇ ਦੇਓ ਭੰਡ ਨਹੀਂ ਇੱਕ ਜੱਸ ਬਈ ਹੋਰ ਗੱਲ ਸੁਣਨ ਵਾਲੀ ਆ ਅੱਜ 30 ਤਰੀਕ ਆ ਨਾ ਕੱਲ ਨੂੰ 31 ਤਰੀਕ ਆ ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਡੀਕਿਆ ਐਨਾ ਪੰਜਾਬ ਚ ਮਾੜਾ ਹਾਲ ਹੋਇਆ ਪਿਆ ਸੀਆਈਐਸਐਫ ਦੀਆਂ ਟੀਮਾਂ ਲੈ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ ਕੰਟਰੋਲ ਹੀ ਹੈ ਨਹੀਂ ਤੇ ਮਰਜੀ ਕਰ ਲੈ ਕੇ ਡੋਪਣ ਗਈ ਸਾਨੂੰ ਇਹ ਡੋਪਣ ਗਈ ਬਈ ਡੋਪਤਾ ਜੀ ਡੋਪਤਾ ਨਾਲੇ ਜਿੰਨਾ ਕਿ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ ਇਦੋਂ ਪਹਿਲਾਂ ਪਾਣੀ ਬਹੁਤ ਸੀ ਪਰ ਜਿੰਨੀ ਕਿ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ ਉਹ ਥੋੜੇ ਵਰਗੇ ਭਰਾ ਹੋ ਗਏ ਹੋਰ ਜਿਹੜੇ ਸਵਿਰਦਾ ਜਿੰਨੇ ਵੀ ਭਰਾ ਨੇ ਜਦੋਂ ਮੈਂ ਆ ਕੇ ਮਿਲਿਆ ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ ਪਰ ਇਦੋਂ ਪਹਿਲਾਂ ਪ੍ਰਾਇੋਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ ਤੇ ਦੂਜੀ ਏਧੜੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ ਰਸਤਾ ਵੀ ਪ੍ਰਬੰਧ ਆ ਰਿਹਾ ਜਿਹੜਾ ਕੰਮ ਬਾਚੋ ਹੋਣਾ ਹੈ ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਹੰਡਾਉਣਾ ਇਹਨਾਂ ਨੇ ਆ ਨਾ ਬਾਈ ਇਹ ਵਾਲੀ ਖੇਤਾਂ 'ਚ ਮੁੜ ਕੇ ਕੜਕ ਆਉਣੀ ਹੈ ਬਿਮਾਰੀਆਂ ਇੱਥੇ ਲੱਗਣਗੀਆਂ ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਵੀ ਇਹਨਾਂ ਨੂੰ ਬਣਾ ਕੇ ਦਵਾਂਗੇ ਜੇ ਅਗਲੇ ਬਾਰਲੇ ਵੀਰਾਂ ਨੂੰ ਵੀ ਉਸ ਦੀ ਗੁਜਾਰਿਸ਼ ਕਰਦੇ ਆ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜਾਰਿਸ਼ ਕਰਦੇ ਆ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਓ ਇੱਕ ਨਾ ਜਾ ਸੋਰ ਆ ਬਾਈ ਗੱਲ ਆਮ ਤੌਰ ਤੇ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਲੋਡ ਬੰਦ ਰਹਿ ਜਾਂਦੇ ਆ ਵੇਲ ਉਹਨੇ ਲੈ ਜਾਂਦੇ ਆ ਇਹ ਵੀ ਗੌਰ ਕਰਨ ਵਾਲੀ ਗੱਲ ਆ ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਾਉਂ ਸੰਗਦੇ ਨੇ ਵਿਚਾਰੇ ਵੀ ਯਾਰ ਅਸੀਂ ਕੀ ਹੱਥ ਦਾਂ ਕਿਸੇ ਦੇ ਕੇ ਹੈ ਨਾ ਹਾਂ ਇਹ ਗੱਲ ਕਰਦੇ ਬਾਈ ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ ਬਹੁਤ ਔਖਾ ਆਪਣੇ ਬੰਦਿਆਂ ਵਾਸਤੇ ચાલ્યા ભાઈ ધનવાદ બોલો